ਇੱਕ ਨਾ ਸ਼ਲੋਕ ਆਉਂਦਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ, ਉਹਦੇ 'ਚ ਮਹਾਰਾਜ ਨੇ ਨਾਮ ਜਪਣ ਦੀ ਗੱਲ ਨਹੀਂ ਕਹੀ। ਉਹਦੇ 'ਚ ਇੱਕ ਦਰਵੇਸ਼ ਬੰਦੇ ਦੀ ਅਵਸਥਾ ਬਿਆਨ ਕੀਤੀ ਹੈ ਕਿ ਜਦੋਂ ਬੰਦੇ ਦਾ ਚਿੱਤ ਨਾ ਰੱਬ ਦੇ ਨਾਂ ਨਾਲ ਜੁੜ ਜਾਂਦਾ, ਜਿਹਨੂੰ ਕਹਿ ਲਓ, ਜਿਹਨੂੰ ਇੱਕ ਮਨ ਦੇ ਵਿੱਚੋਂ ਖਿਆਲ ਆਉਣੇ ਬੰਦ ਹੋ ਜਾਂਦੇ ਆ, ਮੇਰਾ ਚਿੱਤ ਨਾ ਚੱਲੇ ਮਨ ਭਇਓ ਭੰਗ, ਤੇ ਉਦੋਂ ਇੱਕ ਅਵਸਥਾ ਬਣਦੀ ਆ। ਉੱਥੇ ਫਿਰ ਨਾਮ ਜਪਣ ਦੀ ਲੋੜ ਨਹੀਂ ਰਹਿੰਦੀ, ਉੱਥੇ ਇੱਕ ਹੋਰ ਕੰਮ ਕਰਨਾ ਪੈਂਦਾ। ਤੇ ਉਹ ਕੰਮ ਜਿਹੜਾ ਉਹ ਨਾਮ ਜਪਣ ਨਾਲੋਂ ਵੀ ਔਖਾ ਵਾ। ਉਹਦੇ ਬਾਰੇ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਇੱਕ ਸ਼ਲੋਕ ਲਿਖਿਆ ਵਾ। ਮਹਾਰਾਜ ਕਹਿੰਦੇ ਦਿਲ, ਦਿਲ ਦਾ ਮਤਲਬ ਇੱਥੇ ਮਨ ਵਾ। ਦਿਲ ਦਰਵਾਨੀ, ਦਰਵਾਨੀ ਕਹਿੰਦੇ ਨੇ ਪਹਿਰੇਦਾਰੀ ਨੂੰ, ਚੌਂਕੀਦਾਰੀ ਕਹਿ ਲਓ ਜਾਂ ਪਹਿਰੇਦਾਰੀ ਕਹਿ ਲਓ ਜਾਂ ਰਾਖੀ ਕਰਨੀ ਕਹਿ ਲਓ। ਮਹਾਰਾਜ ਕਹਿੰਦੇ ਜਦੋਂ ਚਿੱਤ ਟਿਕ ਜਾਂਦਾ ਨਾ, ਮਨ ਟਿਕ ਜਾਂਦਾ, ਤੇ ਇੱਕ ਵੱਡਾ ਖਤਰਾ ਇੱਥੇ ਵੀ ਹੈ। ਟਿਕੇ ਹੋਏ ਚਿੱਤ ਦੇ ਵੀ ਉੱਤੇ ਇੱਕ ਖਤਰਾ ਵਾ। ਇੱਥੇ ਖਤਰਾ ਵਾ ਕਿ ਇਹ ਅਜੇ ਵੀ ਕਿਤੇ ਜਾ ਸਕਦਾ ਵਾ। ਇਹ ਗਿਆਨ ਖੰਡ ਮੇਂ ਗਿਆਨ ਪ੍ਰਚੰਡ ਨਹੀਂ ਨਾ ਅਜੇ ਹੋਇਆ। ਮਹਾਰਾਜ ਕਹਿੰਦੇ ਫਿਰ ਇੱਥੇ ਜਾ ਕੇ ਬੰਦੇ ਨੂੰ ਕੀ ਕਰਨਾ ਪੈਂਦਾ ਹੈ? ਮਹਾਰਾਜ ਕਹਿੰਦੇ ਦਿਲ ਦਰਵਾਨੀ ਜੋ ਕਰੇ। ਜਦੋਂ ਚਿੱਤ ਟਿਕ ਗਿਆ ਤੇ ਉਦੋਂ ਬਾਅਦਾਂ ਫਿਰ ਹੁਣ ਇਹਦੀ ਪਹਿਰੇਦਾਰੀ ਕਰਨੀ ਆ ਵੀ ਬਹਿ ਤੇ ਗਿਆ ਵਾ, ਪਰ ਬੈਠੇ ਦਾ ਵੀ ਹੁਣ ਖਿਆਲ ਰੱਖਣਾ ਪੈਣਾ, ਕਿਤੇ ਭੱਜ ਨਾ ਜਾਵੇ। ਮਹਾਰਾਜ ਦਿਲ ਦਰਵਾਨੀ ਜੋ ਕਰੇ, ਇਹ ਹੁਣ ਜਿਹੜੀ ਦਿਲ ਦੀ ਪਹਿਰੇਦਾਰੀ ਹੈ ਨਾ, ਚੌਂਕੀਦਾਰੀ ਹੈ ਜਾਂ ਰਾਖੀ ਹੈ, ਇਹ ਬੰਦਾ ਉਹ ਕਰ ਸਕਦਾ ਵਾ ਜਿਹਦਾ ਮਨ ਟਿਕਿਆ ਹੋਇਆ ਵਾ। ਤੇ ਜਿਹਦਾ ਟਿਕਿਆ ਹੀ ਨਹੀਂ, ਉਹਨੇ ਦਿਲ ਦੀ ਰਾਖੀ ਕਿੱਥੋਂ ਕਰ ਲੈਣੀ ਆ, ਜਿਹਦੇ ਕੋਲ ਹੀ ਚਿੱਤ ਨਹੀਂ ਹੈ। ਮਹਾਰਾਜ ਕਹਿੰਦੇ ਫਿਰ ਦਿਲ ਦਰਵਾਨੀ ਜੋ ਕਰੇ, ਜਿਹੜੇ ਬੰਦੇ ਕਰਦੇ ਨੇ ਤੇ ਉਹ ਕਰਦੇ ਨੇ ਜਿਨ੍ਹਾਂ ਦਾ ਚਿੱਤ ਟਿਕਿਆ ਹੋਇਆ, ਉਹ ਵੇਂਹਦੇ ਹੁਣ ਚਿੱਤ ਕਿੱਥੇ ਖਲੋਤਾ ਹੋਇਆ ਵਾ।
ਦਰਵੇਸ਼ੀ, ਇੱਥੋਂ ਦਰਵੇਸ਼ੀ ਵਾਲੀ ਅਵਸਥਾ ਸ਼ੁਰੂ ਹੁੰਦੀ ਆ। ਦਿਲ ਦਰਵਾਨੀ, ਇਹ ਸਾਰੀਆਂ ਗੱਲਾਂ ਬੜੇ ਧਿਆਨ ਨਾਲ ਸੁਣਨ ਵਾਲੀਆਂ ਵਾ। ਦਿਲ ਮਾਅਨੇ ਮਨ, ਦਿਲ ਦਰਵਾਨੀ, ਪਹਿਰੇਦਾਰੀ, ਚੌਂਕੀਦਾਰੀ ਜਿਹੜੇ ਕਰਦੇ ਨੇ ਮਨ ਦੀ, ਜੋ ਕਰੇ, ਜਿਹੜੇ ਕਰਦੇ ਨੇ। ਦਰਵੇਸ਼ੀ, ਇੱਥੋਂ ਦਰਵੇਸ਼ੀ ਦੀ ਅਵਸਥਾ ਸ਼ੁਰੂ ਹੁੰਦੀ ਹੈ। ਦਰਵੇਸ਼ੀ ਦਿਲ ਰਾਸ, ਇੱਥੇ ਜਾ ਕੇ ਜਿਹੜਾ ਬਾਬੇ ਨੇ ਕਿਹਾ, ਮਿਲਦਿਆਂ ਢਿੱਲ ਨਾ ਹੋਵੇ ਜੇ ਨੀਅਤ ਰਾਸ ਕਰੇ। ਇੱਥੇ ਫਿਰ ਜਾ ਕੇ ਜਿਹੜਾ ਦਿਲ ਵਾ ਨਾ, ਉਹ ਟੋਏ ਟਿੱਬੇ ਲਾਹ ਦਿੰਦਾ ਵਾ। ਤੇ ਮਿਲਦਿਆਂ ਢਿੱਲ ਨਾ ਹੋਵੇ ਜੇ ਨੀਅਤ ਰਾਸ ਕਰੇ। ਮਹਾਰਾਜ ਕਹਿੰਦੇ ਫਿਰ ਇੱਥੇ ਜਾ ਕੇ ਨਾ ਦਿਲ ਐਂ ਸਾਫ਼ ਹੋ ਜਾਂਦਾ ਹੈ। ਕਹਿੰਦੇ ਜਦੋਂ ਫਿਰ ਦਰਵੇਸ਼ੀ ਦਿਲ ਰਾਸ, ਰਾਸ ਦੇ ਕਈ ਅਰਥ ਨੇ। ਰਾਸ ਪੂੰਜੀ ਵੀ ਹੁੰਦਾ ਵਾ, ਕਾਰਜ ਸਗਲਾ ਰਾਸ ਥੀਆ। ਪਰ ਇੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਦਰਵੇਸ਼ੀ ਦਿਲ ਰਾਸ, ਇਹ ਦਰਵੇਸ਼ੀ ਅਵਸਥਾ ਵਾ, ਜਦੋਂ ਚਿੱਤ ਟਿਕ ਜਾਂਦਾ ਵਾ, ਉੱਤੇ ਪਹਿਰੇਦਾਰੀ ਕਰਨੀ ਪੈਂਦੀ ਆ ਤੇ ਦਿਲ ਰਾਸ, ਦਿਲ ਐ, ਚਿੱਤ ਐ, ਮਨ ਐ ਸਜਿਆ ਹੁੰਦਾ, ਜਿਹਨੂੰ ਕਹਿੰਦੇ ਐ ਸਾਫ਼ ਹੋ ਗਿਆ ਆਕਾਸ਼, ਰਾਸ ਹੋ ਗਿਆ ਬਿਲਕੁਲ। ਮਹਾਰਾਜ ਕਹਿੰਦੇ ਇਸ਼ਕ ਮੁਹੱਬਤ, ਇਹ ਬੰਦੇ ਨੂੰ ਅਸੀਂ ਕਹਿ ਸਕਦੇ ਹਾਂ ਕਿ ਇਹਦੀ ਰੱਬ ਨਾਲ ਮੁਹੱਬਤ ਵਾ, ਇਹ ਇਸ਼ਕ ਵਾ। ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਉਹਦੇ ਦੁਨੀਆ ਦੇ ਲੇਖੇ ਜੋਖੇ ਸਾਰੇ ਮੁੱਕ ਗਏ ਆ। ਉਹਦਾ ਕੇਵਲ ਤੇ ਕੇਵਲ ਜਿਹੜਾ ਇਸ਼ਕ ਵਾ, ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਦੁਨੀਆ ਦੇ ਲੇਖੇ ਜੋਖੇ ਤਮਾਮ ਮੁੱਕ ਗਏ, ਉਹਦੇ ਰੱਬ ਨਾਲ ਇਸ਼ਕ ਵਾ। ਇਹ ਫੇਰ ਮੈਂ ਕਹਿ ਦਿਆਂ ਕਿ ਇਹ ਜਦੋਂ ਉਹ ਇਹ ਅਵਸਥਾ ਵੇਖੋ, ਹੁਣ ਇਸ ਸ਼ਲੋਕ ਦੇ ਵਿੱਚ ਮਹਾਰਾਜ ਨੇ ਨਾਮ ਜਪਣ ਦਾ ਜ਼ਿਕਰ ਨਹੀਂ ਕੀਤਾ। ਮਹਾਰਾਜ ਕਹਿੰਦੇ ਦਿਲ ਦਰਵਾਨੀ, ਜਿਹੜਾ ਮਨ ਤੇ ਪਹਿਰੇਦਾਰੀ ਕਰਦਾ ਵਾ, ਜੋ ਕਰੇ, ਜਿਹੜੇ ਕਰਦੇ ਨੇ ਦਰਵੇਸ਼ੀ, ਇੱਥੋਂ ਦਰਵੇਸ਼ੀ ਸ਼ੁਰੂ ਹੁੰਦੀ ਬੰਦੇ ਦੀ। ਇਹ ਕੰਮ ਦੁਨੀਆਦਾਰ ਨਹੀਂ ਕਰ ਸਕਦਾ। ਦੁਨੀਆਦਾਰ ਨੇ ਤੇ ਚਿੱਤ ਬੜੇ ਥਾਂ ਤੇ ਦਿੱਤਾ ਹੋਇਆ ਤੇ ਉੱਥੇ ਚਿੱਤ ਜਾਂਦਾ ਵਾ। ਤੇ ਇਹ ਕੇਵਲ ਦਰਵੇਸ਼ ਦੀ ਅਵਸਥਾ ਵਾ, ਦਰਵੇਸ਼ੀ ਦਿਲ ਰਾਸ। ਇਹ ਉਹ ਅਵਸਥਾ ਜਦੋਂ ਦਿਲ ਰਾਸ ਹੋ ਗਿਆ, ਚਿੱਤ ਸਾਫ਼ ਹੋ ਗਿਆ, ਐ ਚਿੱਤ ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ। ਨੀਅਤ ਕਹਿੰਦੇ ਫਲਾਣੇ ਦੀ ਬੜੀ ਨੀਤ ਮਾੜੀ ਆ। ਇੱਥੇ ਨੀਤ ਮਾੜੀ ਨਹੀਂ, ਵਿਚਾਰ ਸੋਚ ਮਾੜੀ ਨਹੀਂ, ਇਹ ਰਾਸ ਹੋ ਗਈ, ਦਿਲ ਰਾਸ ਹੋ ਗਿਆ ਹੈ। ਕਹਿੰਦੇ ਤੇਰੀ ਨੀਤ ਨੂੰ ਮੁਰਾਦ ਮਿਲੀ ਹੈ। ਮਹਾਰਾਜ ਕਹਿੰਦੇ ਦਿਲ ਰਾਸ ਮਿਲਦਿਆਂ ਢਿੱਲ ਨਾ ਹੋਵੇ ਜੇ ਨੀਅਤ ਰਾਸ ਕਰੇ। ਇੱਥੇ ਹੋ ਗਈ ਉਹਦੀ ਰਾਸ, ਐ ਚਿੱਤ ਟਿਕਿਆ ਹੋਇਆ। ਇੱਥੇ ਨਾਮ ਜਪਣ ਦੀ ਗੱਲ ਨਹੀਂ ਹੈ ਸਿਰਫ। ਜਦੋਂ ਜਪ ਜਪ ਕੇ ਚਿੱਤ ਟਿਕ ਗਿਆ, ਫਿਰ ਨਾਮ ਨਹੀਂ ਜਪਦਾ ਬੰਦਾ, ਉਹ ਫਿਰ ਦਿਲ ਨੂੰ ਦੇਖਦਾ ਹੈ। ਤੇ ਇਹ ਨਾਮ ਜਪਣ ਤੋਂ ਵੀ ਕੰਮ ਔਖਾ ਵਾ। ਇੱਥੇ ਜਾ ਕੇ ਬੜੇ ਫੇਲ ਹੋ ਜਾਂਦੇ ਆ। ਇਹ ਰਾਤ ਵੀ ਗੁਰੂ ਅਰਜਨ ਸਾਹਿਬ ਕਹਿੰਦੇ ਸਾਰੀ ਰਾਤ ਮੈਨੂੰ ਪਹਿਰਾ ਦੇਣਾ ਪੈਂਦਾ ਇਸ ਚੀਜ਼ ਉੱਤੇ। ਬਿਨਸਿਓ ਧੰਦ ਬੰਧ ਮਾਇਆ ਕੋ ਰਜਨ, ਰਜਨ, ਰਜਨ ਕਹਿੰਦੇ ਰਾਤ ਨੂੰ, ਰਜਨ ਸਬਾਈ ਜੰਗਾ, ਸਾਰੀ ਰਾਤ ਇਹ ਜੰਗ ਕਰਨਾ ਪੈਂਦਾ ਵਾ, ਸਾਰੀ ਰਾਤ ਪਹਿਰੇਦਾਰੀ ਕਰਨੀ ਪੈਂਦੀ ਹੈ। ਇਹ ਨਾਮ ਜਪਣ ਉਹ ਜਿਹੜਾ ਨਾ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ, ਉਹ ਇੱਕ ਹੋਰ ਅਵਸਥਾ ਵਾ। ਇਹ ਅਵਸਥਾ ਉਸ ਤੋਂ ਅੱਗੇ ਦੀ ਆ। ਇਹ ਅਵਸਥਾ ਪਤਾ ਕਿਹੜੀ ਆ? ਜਿਹਨੂੰ ਕਬੀਰ ਨੇ ਕਿਹਾ ਕਿ ਉਹ ਜਿਹੜਾ ਜਬ ਲਗ ਤਾਗਾ ਬਾਹੂੰ ਬੇਹੀ, ਤਬ ਲਗ ਬਿਸਿਓ ਰਾਮ ਸਨੇਹੀ। ਉਹ ਅਵਸਥਾ ਤੁਸੀਂ ਕੰਮ ਧੰਦੇ ਕਰਦਿਆਂ ਰੱਬ ਨੂੰ ਯਾਦ ਕਰ ਸਕਦੇ ਹੋ, ਪਰ ਇੱਕ ਇਹ ਅਵਸਥਾ ਵਾ ਜਦੋਂ ਕੰਮ ਧੰਦੇ ਵੱਡੀ ਮੁਸ਼ਕਲ ਖੜ੍ਹੀ ਕਰਦੇ ਇਸ ਕੰਮ ਦੇ ਵਿੱਚ। ਜਬ ਲਗ ਤਾਗਾ ਬਾਹੂੰ ਬੇਹੀ, ਤਬ ਲਗ ਬਿਸਰਿਓ ਰਾਮ ਸਨੇਹੀ। ਓਨਾ ਚਿਰ ਤੇ ਮੇਰਾ ਚਿੱਤ ਉੱਧਰੋਂ ਹਟ ਜਾਂਦਾ ਜਦੋਂ ਮੈਂ ਧਿਆਨ ਸਾਰਾ ਹੀ ਸੂਈ ਦੇ ਨੱਕੇ ਵਿੱਚ ਧਾਗਾ ਪਾਉਣ 'ਚ ਲਾ ਦਿੰਦਾ। ਇਹ ਅਵਸਥਾ ਦੁਨੀਆਦਾਰ ਦੀ ਨਹੀਂ ਹੁੰਦੀ, ਇਹ ਅਵਸਥਾ ਸਾਧੂ ਦੀ ਹੁੰਦੀ ਹੈ। ਤੇ ਇਹ ਅਵਸਥਾ ਫਿਰ ਨਾਮ ਜਪਣ ਤੋਂ ਵੀ ਔਖੀ ਅਵਸਥਾ ਵਾ। ਉੱਥੇ ਤੇ ਤੁਸੀਂ ਬੈਠੇ ਜਪ ਰਹੇ ਹੋ ਤੇ ਚਿੱਤ ਇੱਧਰ ਉੱਧਰ ਭੱਜੀ ਜਾਂਦਾ, ਭੱਜੀ ਜਾਣ ਦਿਓ, ਇੱਥੇ ਨਹੀਂ ਭੱਜਣ ਦੇਣਾ। ਤੇ ਜੇ ਇੱਥੇ ਵੀ ਭੱਜ ਗਿਆ, ਫਿਰ ਅਜੇ ਦਿਲ ਸਾਫ਼ ਨਹੀਂ ਹੋਇਆ, ਫਿਰ ਤੇਰੇ ਕੋਲ ਪਹਿਰੇਦਾਰੀ ਨਹੀਂ ਦਿੱਤੀ ਗਈ। ਇਹ ਬੜਾ ਔਖਾ ਕੰਮ ਹੈ। ਇਹ ਮਹਾਰਾਜ ਵੇਖੋ ਸ਼ਲੋਕ ਕਿੱਡਾ ਵੱਡਾ ਲਿਖਿਆ ਹੈ ਕਿ ਦਿਲ ਦਰਬਾਨੀ ਜੋ ਕਰੇ, ਦਰਵੇਸ਼ੀ ਦਿਲ ਰਾਸ, ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ ਹੈ।
ਖਿਆਲ ਆਉਣੇ ਬੰਦ ਹੋ ਜਾਂਦੇ ਆ, ਮੇਰਾ ਚਿੱਤ ਨਾ ਚੱਲੇ ਮਨ ਭਇਓ ਭੰਗ। ਤੇ ਉਦੋਂ ਇੱਕ ਅਵਸਥਾ ਬਣਦੀ ਆ, ਉੱਥੇ ਫਿਰ ਨਾਮ ਜਪਣ ਦੀ ਲੋੜ ਨਹੀਂ ਰਹਿੰਦੀ, ਉੱਥੇ ਇੱਕ ਹੋਰ ਕੰਮ ਕਰਨਾ ਪੈਂਦਾ। ਤੇ ਉਹ ਕੰਮ ਜਿਹੜਾ ਉਹ ਨਾਮ ਜਪਣ ਨਾਲੋਂ ਵੀ ਔਖਾ ਵਾ। ਉਹਦੇ ਬਾਰੇ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਇੱਕ ਸ਼ਲੋਕ ਲਿਖਿਆ ਵਾ। ਮਹਾਰਾਜ ਕਹਿੰਦੇ ਦਿਲ, ਦਿਲ ਦਾ ਮਤਲਬ ਇੱਥੇ ਮਨ ਵਾ। ਦਿਲ ਦਰਵਾਨੀ, ਦਰਵਾਨੀ ਕਹਿੰਦੇ ਨੇ ਪਹਿਰੇਦਾਰੀ ਨੂੰ, ਚੌਂਕੀਦਾਰੀ ਕਹਿ ਲਓ ਜਾਂ ਪਹਿਰੇਦਾਰੀ ਕਹਿ ਲਓ ਜਾਂ ਰਾਖੀ ਕਰਨੀ ਕਹਿ ਲਓ। ਮਹਾਰਾਜ ਕਹਿੰਦੇ ਜਦੋਂ ਚਿੱਤ ਟਿਕ ਜਾਂਦਾ ਨਾ, ਮਨ ਟਿਕ ਜਾਂਦਾ, ਤੇ ਇੱਕ ਵੱਡਾ ਖਤਰਾ ਇੱਥੇ ਵੀ ਹੈ। ਟਿਕੇ ਹੋਏ ਚਿੱਤ ਦੇ ਵੀ ਉੱਤੇ ਇੱਕ ਖਤਰਾ ਵਾ। ਇੱਥੇ ਖਤਰਾ ਵਾ ਕਿ ਇਹ ਅਜੇ ਵੀ ਕਿਤੇ ਜਾ ਸਕਦਾ ਵਾ। ਇਹ ਗਿਆਨ ਖੰਡ ਮੇ ਗਿਆਨ ਪ੍ਰਚੰਡ ਨਹੀਂ ਨਾ ਅਜੇ ਹੋਇਆ। ਮਹਾਰਾਜ ਕਹਿੰਦੇ ਫਿਰ ਇੱਥੇ ਜਾ ਕੇ ਬੰਦੇ ਨੂੰ ਕੀ ਕਰਨਾ ਪੈਂਦਾ ਹੈ? ਮਹਾਰਾਜ ਕਹਿੰਦੇ ਦਿਲ ਦਰਵਾਨੀ ਜੋ ਕਰੇ। ਜਦੋਂ ਚਿੱਤ ਟਿਕ ਗਿਆ ਤੇ